ਜੇ ਇੱਦਾਂ ਦਾ ਕੁਛ ਤੀਹ ਸਾਲ ਚਾਲੀ ਸਾਲ ਪਹਿਲੇ ਹੁੰਦਾ ਤਾਂ ਗਾਟਾ ਲੱਥਿਆ ਹੋਣਾ ਸੀ, ਧੌਣ ਵੱਖਰੀ ਪਈ ਹੋਣੀ ਸੀ, ਧੜ ਵੱਖਰਾ ਪਿਆ ਹੋਣਾ ਸੀ ਕੁੜੀ ਦਾ।
ਕੁੜੀ ਦੀ ਵੀ ਉਦੋਂ ਜ਼ਮੀਰਾਂ ਜਾਗਦੀਆਂ ਸੀ ਕਹਿੰਦੇ।
ਜ਼ਮੀਰਾਂ ਜਾਗਦੀਆਂ ਸੀ। ਅੱਜ ਭਰਾਵਾਂ ਦਾ ਡਰ ਨਹੀਂ ਰਿਹਾ,
ਹੂੰ
ਕਿਉਂਕਿ ਭਰਾ ਕਿਸੇ ਹੋਰ ਕੁੜੀ ਦੇ ਮਗਰ ਜਾ ਰਿਹਾ, ਰਿਲੇਸ਼ਨਸ਼ਿਪ ਦੇ ਵਿੱਚ ਪਿਆ ਹੋਇਆ। ਕਿਉਂ ਵੀਰੋ, ਸੱਚ ਗੱਲ ਕਹੀਏ ਆਪਾਂ? ਸੱਚੀ ਗੱਲ ਆ। ਬਾਪ ਦਾ ਡਰ ਨਹੀਂ ਰਿਹਾ ਕਿਉਂਕਿ ਬਾਪ ਦਾ ਆਪਣਾ ਕਿਰਦਾਰ ਨਹੀਂ ਹੈਗਾ।
ਹੂੰ
ਸ਼ਰਾਬ ਨਾਲ ਜਿਹੜਾ ਬੰਦਾ ਰੱਜਿਆ ਘਰ ਆ ਰਿਹਾ ਵਾ। ਕੌੜੀ ਸੱਚਾਈ ਹੈ ਕਿ ਜੇ ਮਾਂ-ਬਾਪ ਵੀ ਕਿਰਦਾਰ ਦੇ ਢਿੱਲੇ ਆ, ਆਪਣੇ ਬੱਚਿਆਂ ਨੂੰ ਕਿੱਥੋਂ ਰੋਕ ਲੈਣਗੇ? ਅਣਖਾਂ ਖਤਮ ਹੋ ਚੁੱਕੀਆਂ, ਸੈਲਫ ਰਿਸਪੈਕਟ ਨਹੀਂ ਪੰਜਾਬੀਆਂ ਦੇ ਵਿੱਚ। ਆਣ ਬਾਣ ਸ਼ਾਨ ਇਹਨਾਂ ਦੇ ਡੀ ਐਨ ਏ ਦੇ ਵਿੱਚ ਹੁਣ ਐਗਜ਼ਿਸਟ ਨਹੀਂ ਕਰਦੀ। ਇਹਨਾਂ ਨੂੰ ਲੱਭਦਾ ਤੇ ਪੈਸਾ। ਥੋੜ੍ਹੇ ਸਮੇਂ ਪਹਿਲੇ ਦੇ ਵਿੱਚ ਲੋਕੀ ਆਪਣੇ ਬੱਚਿਆਂ ਨੂੰ, ਖਾਸ ਕਰਕੇ ਧੀਆਂ ਨੂੰ, ਤੁਸੀਂ ਸੁਣਿਆ ਵੀ ਹੋਣਾ, ਭਰਾ ਦੀ ਡਿਊਟੀ ਹੁੰਦੀ ਸੀ, ਮੋਟਰਸਾਈਕਲ ਤੇ ਛੱਡ ਕੇ ਆਉਣਾ, ਨਾਲ ਲੈ ਕੇ ਆਉਣਾ, ਇਕੱਲੀ ਨਹੀਂ ਛੱਡਣੀ।
ਲੈ ਲੈ ਕੇ ਜਾਣਾ। ਹੂੰ ਹੂੰ
ਜਾਂ ਮਾਂ ਜਾਂਦੀ ਸੀ ਜਾਂ ਪਿਤਾ ਜਾਂਦਾ ਸੀ। ਤੇ ਜੇ ਚੁੰਨੀ ਵੀ ਸਿਰ ਤੋਂ ਥੱਲੇ ਲੱਥ ਜਾਣੀ ਤੇ ਜਿਹੜੇ ਪਿੰਡਾਂ ਦੇ ਵਿੱਚ ਬਜ਼ੁਰਗ ਹੁੰਦੇ ਸੀਗੇ, ਮਾਤਾਵਾਂ, ਉਹਨਾਂ ਨੇ ਮਾਰਨੀ ਚਪੇੜ ਖਿੱਚ ਕੇ। ਤੇ ਤੇ ਮਾਂ-ਬਾਪ ਵੀ ਇੱਦਾਂ ਦੇ ਚੰਗੇ ਹੁੰਦੇ ਸੀ ਵੀ ਉਹਨਾਂ ਨੇ ਕਹਿਣਾ ਨਹੀਂ ਜਾ ਕੇ ਵੀ ਮੇਰੇ ਧੀ ਨੂੰ ਜਾਂ ਪੁੱਤਰ ਨੂੰ ਕਿਉਂ ਕੁੱਟਿਆ, ਕੁੱਟ ਦਿੰਦੇ ਹੁੰਦੇ ਸੀ।
ਹੂੰ ਵੀ ਜਵਾਕ ਦੇ ਕਿਉਂ ਮਾਰੇ? ਹੂੰ
ਪਿੰਡਾਂ 'ਚ ਵੱਡਿਆਂ ਦਾ ਬੜਾ ਡਰ ਹੁੰਦਾ ਸੀਗਾ ਬੱਚਿਆਂ ਨੂੰ। ਤੇ ਅੱਜ ਕੱਲ੍ਹ ਦੇ ਮਾਂ-ਬਾਪ ਤੇ ਗੁਰੂ ਟੀਚਰਾਂ ਦੇ ਗਲੇ ਫੜ ਲੈਂਦੇ ਆ, ਚੱਲ ਮੈਂ ਕਰਾਉਣਾ ਤੇਰੇ ਤੇ ਐਫ ਆਈ ਆਰ, ਮੇਰੇ ਮੁੰਡੇ ਨੂੰ ਚਪੇੜ ਮਾਰੀ ਸਕੂਲ ਦੇ ਵਿੱਚ। ਭਾਜੀ ਤੁਹਾਡਾ ਮੁੰਡਾ ਗਲਤੀ ਕਰਨ ਡਿਆ, ਤੂੰ ਚਪੇੜ ਕਿਉਂ ਮਾਰੀ ਮੇਰੇ ਮੁੰਡੇ ਨੂੰ? ਟੀਚਰ ਡਰਦੇ ਫਿਰਦੇ ਆ, ਕੰਬਦੇ ਫਿਰਦੇ ਆ।
ਹੂੰ
ਉਹਨ ਵਿਚਾਰਿਆਂ ਨੇ ਇੰਨੀ ਮੁਸ਼ਕਲ ਦੇ ਨਾਲ, ਤਪੱਸਿਆ ਦੇ ਨਾਲ ਨੌਕਰੀ ਲਈ ਹੁੰਦੀ ਆ, ਉਹ ਫਿਰ ਕਹਿੰਦੇ ਵੀ ਛੱਡ ਪਰੇ ਭਾਈ, ਅਸੀਂ ਕੀ ਲੈਣਾ। ਜਿਹੜੇ ਕਾਨੂੰਨ ਬਣੇ ਆ ਵੀ ਬੱਚਿਆਂ ਨੂੰ ਕਹਿਣਾ ਹੀ ਕੁਛ ਨਹੀਂ, ਜਿਹਦੀ ਖਲੜੀ ਦੇ ਵਿੱਚ ਡਰ ਹੀ ਨਹੀਂ ਹੈਗਾ ਉਹ ਤੇ ਫਿਰ ਸਾਹਣ ਹੀ ਆ, ਉਹ ਤੇ ਮਾਰੂ ਸਿੰਗ ਕਿਤੇ ਨਾ ਕਿਤੇ ਜਾ ਕੇ, ਜਾਂ ਤੇ ਆਪਣਿਆਂ ਤੇ ਜਾਂ ਕਿਸੇ ਹੋਰ ਦੇ। ਮਾਂ ਬਾਪ ਹੱਲਾਸ਼ੇਰੀ ਦਿੰਦੇ ਆ ਵੀ ਕੁੱਟ ਖਾ ਕੇ ਨਹੀਂ ਆਉਣਾ, ਕੁੱਟ ਕੇ ਆਉਣਾ, ਵੇਖ ਲਾਂਗੇ, ਤੇਰਾ ਪਿਓ ਹੈਗਾ ਮਗਰ।
ਹੂੰ
ਇਹ ਥੋੜ੍ਹੀਆਂ ਗੱਲਾਂ ਬਣਦੀਆਂ ਨੇ। ਸੋ ਇਹ ਇਸ ਦੀ ਐਰਾ ਆਫ ਡੈਵਸਟੇਸ਼ਨ ਦੇ ਵਿੱਚ ਇਹ ਸਿੱਧ ਹੈ ਕਿ ਮਾਂ-ਬਾਪ ਆਪਣੇ ਬੱਚਿਆਂ ਨੂੰ ਖੁਦ ਤਬਾਹ ਕਰਦੇ ਪਏ ਆ।
ਪੈਸੇ ਦੇ ਲਾਲਚ ਦੇ ਵਿੱਚ ਬੱਚਿਆਂ ਨੂੰ ਦੇਸੋਂ ਪਰਦੇਸ, ਇੱਕ ਉਹ ਸਮਾਂ ਸੀ ਘਰੋਂ ਬਾਹਰ ਨਹੀਂ ਸੀ ਕੱਢਦੇ ਇਕੱਲੇ, ਦੇਸੋਂ ਪਰਦੇਸ ਅਣਜਾਣ ਰਸਤਿਆਂ ਦੇ ਵਿੱਚੋਂ ਧੀ ਇਕੱਲੀ ਗੁਜ਼ਰ ਰਹੀ ਹੈ, ਕੌਣ ਹੈਗਾ ਨਾਲ ਕੌਣ ਨਹੀਂ, ਕੁਛ ਨਹੀਂ ਪਤਾ। ਐਦਾਂ ਦਾ ਸਿਸਟਮ ਵੀ ਆ ਕਿ ਪੰਜ ਪੰਜ ਮਰਦਾਂ ਦੇ ਨਾਲ ਇੱਕ ਇਕੱਲੀ ਕੁੜੀ ਉੱਥੇ ਸਮਾਂ ਬਤੀਤ ਕਰ ਰਹੀ ਆ, ਕਿਉਂਕਿ ਉਹਦੇ ਕੋਲ ਰਹਿਣ ਵਾਸਤੇ ਜਗ੍ਹਾ ਹੀ ਨਹੀਂ ਹੈਗੀ। ਜਿਹੜੇ ਉੱਥੋਂ ਦੇ ਲੈਂਡਲੋਰਡ ਆ, ਗਲਤ ਕੰਮ ਕਰਨ ਦੇ ਆ, ਤੰਗ ਕਰ ਰਹੇ ਆ ਬੱਚਿਆਂ ਨੂੰ, ਖਾਸ ਕਰਕੇ ਧੀਆਂ ਦੀ ਦੀ ਜ਼ਿੰਦਗੀ ਬਹੁਤੀ ਨਰਕ ਆ।
ਹੂੰ
ਉਹਨਾਂ ਨੂੰ ਇਸ ਤਰੀਕੇ ਦੇ ਨਾਲ ਫਸਾਇਆ ਜਾਂਦਾ ਵੀ ਉਹ ਨਿਕਲ ਨਹੀਂ ਸਕਦੀਆਂ। ਕਿੰਨੇ ਤੁਹਾਨੂੰ ਸੁਸਾਈਡ ਦੀਆਂ ਨਿਊਜ਼ ਸੁਣਨ ਨੂੰ ਮਿਲਦੀਆਂ ਨਿੱਤ, ਤੇ ਇੰਨੇ ਵੀ ਬਹੁਤ ਸਾਰੇ ਉੱਥੇ ਕਾਰਨਾਮੇ ਹੋ ਰਹੇ ਨੇ ਇੰਨੇ ਜ਼ਿਆਦਾ ਵੀ ਸਾਡੇ ਤੱਕ ਖਬਰ ਪਹੁੰਚ ਵੀ ਨਹੀਂ ਰਹੀ। ਅਸੀਂ ਸਿਰਫ ਅੰਦਾਜ਼ਾ ਲਗਾ ਸਕਦੇ ਹਾਂ। ਪੈਸੇ ਦੇ ਕਰਕੇ ਮਾਂ-ਬਾਪ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਆ, ਉਹ ਤੇ ਭੁੱਲ ਜਾਣ। ਕਿਤੇ ਹੈ ਕੋਈ ਬਲਦੀ ਅੱਗ ਦੇ ਵਿੱਚੋਂ ਕੋਈ ਬਚ ਜੇ, ਇਹ ਤਾਂ ਸਭ ਕੁਛ ਹੀ ਮਿੱਟੀ ਆ। ਪੰਜਾਬੀ ਤੇ ਲੁੱਟੇ ਜਾ ਚੁੱਕੇ ਆ, ਇਹ ਤਾਂ ਬਰਬਾਦ ਹੋ ਚੁੱਕੇ ਆ ਵੀਰ ਜੀ, ਕੁਛ ਨਹੀਂ ਪੱਲੇ ਹੈਗਾ ਇਹਨਾਂ ਦੇ। ਇਹਨਾਂ ਦੀਆਂ ਫੋਰਚੂਨਰਾਂ, ਐਂਡੈਵਰਾਂ ਇੱਥੇ ਰਹਿ ਜਾਣੀਆਂ ਨੇ। ਨਾ ਇਹਨਾਂ ਦੇ ਕੋਲ ਆਪਣੀ ਮਿੱਟੀ ਆ, ਜ਼ਮੀਨਾਂ ਵੇਚ ਦਿੱਤੀਆਂ। ਜੇ ਹਿਮਾਚਲ ਦੇ ਵਿੱਚ ਕਾਨੂੰਨ ਬਣ ਸਕਦਾ ਹੈ ਵੀ ਬਾਹਰ ਦਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਰੈਂਟ 'ਤੇ ਨਹੀਂ ਲੈ ਸਕਦਾ, ਕੋਈ ਇੱਥੇ ਛੋਟਾ ਜਿਹਾ ਘਰ ਨਹੀਂ ਖਰੀਦ ਸਕਦਾ, ਕੀ ਪੰਜਾਬ ਦੇ ਵਿੱਚ ਕਾਨੂੰਨ ਨਹੀਂ ਬਣ ਸਕਦਾ? ਕਿਉਂਕਿ ਅਕਲ ਹੋਣੀ ਚਾਹੀਦੀ ਆ ਸਰਕਾਰ ਨੂੰ ਵੀ ਜੇ ਸਾਡੇ ਲੋਕ ਬੇਵਕੂਫ ਹੋ ਚੁੱਕੇ ਨੇ, ਪਬਲਿਕ ਕਮਜ਼ੋਰ ਹੋ ਚੁੱਕੀ ਹੈ ਦਿਮਾਗ ਪੱਖੋਂ, ਇਹਨਾਂ ਨੂੰ ਇਹ ਨਹੀਂ ਪਤਾ ਵੀ ਜ਼ਮੀਨ ਕਿਉਂ ਵੇਚ ਰਹੇ ਨੇ। ਦੋ ਕਾਰਨ ਨੇ ਮੁੱਖ, ਵੱਡੀਆਂ ਗੱਡੀਆਂ ਕਢਾਉਣੀਆਂ, ਆਣ ਬਾਣ ਸ਼ਾਨ, ਮੁੱਛ ਖੜੀ ਰੱਖਣੀ ਆ, ਸ਼ਹਿਰ ਦੇ ਵਿੱਚ ਤਗੜੀ ਕੋਠੀ ਬਣਾ ਲਈ ਆ, ਜ਼ਮੀਨ ਵੇਚਤੀ ਕਿੱਲਾ, ਜਾਂ ਫਿਰ ਬਾਹਰ ਸੈਟਲਡ ਨੇ, ਡੈਡੀ ਇੱਥੇ ਕੀ ਕਰਨਾ ਆਪਾਂ, ਵਿੱਚੋਂ ਜ਼ਮੀਨ ਨੂੰ ਬਾਹਰ ਕਰਦੇ ਆ, ਉੱਥੇ ਲੱਕੜੀ ਦੇ ਘਰ ਲੈਂਦੇ ਆ।
ਹੂੰ ਚਲੋ ਬਾਹਰ ਚਲੀਏ।
ਜਿਸ ਬੰਦੇ ਦੀ ਆਪਣੀ ਜ਼ਮੀਨ ਨਹੀਂ, ਜਿਹਦਾ ਆਪਣਾ ਪਾਣੀ ਨਹੀਂ, ਉਹਦੇ ਪੱਲੇ ਹੀ ਕੱਖ ਨਹੀਂ। ਪੰਜਾਬ ਗੱਜਦਾ ਆ ਨੈਚੁਰਲ ਰਿਸੋਰਸਸ ਕਰਕੇ। ਤੁਹਾਡੇ ਕੋਲ ਕੁਛ ਵੀ ਨਾ ਹੋਵੇ, ਆਪਣੀ ਜ਼ਮੀਨ ਹੋਵੇ, ਆਪਣਾ ਪਾਣੀ ਹੋਵੇ, ਤੁਸੀਂ ਕਦੇ ਨਹੀਂ ਮਰ ਸਕਦੇ। ਅਸੀਂ ਇਕੋਨੋਮਿਕਲੀ ਗੱਲ ਕਰਦੇ ਪਏ ਹਾਂ, ਅਸੀਂ ਇਕੋਨੋਮਿਕਲੀ ਗੱਲ ਕਰਦੇ ਪਏ ਹਾਂ। ਪੈਸੇ ਪੱਖੋਂ ਕਦੀ ਵੀ ਢਿੱਲੇ ਨਹੀਂ ਰਹਿ ਸਕਦੇ ਤੁਸੀਂ। ਜੇ ਕਿਸਾਨਾਂ ਨੇ ਮੂੰਹ ਤੋੜਵਾ ਜਵਾਬ ਦਿੱਤਾ ਸਰਕਾਰ ਦਾ, ਕਿਉਂਕਿ ਉਹਨਾਂ ਦੀ ਬੈਕ ਸਟਰੋਂਗ ਹੈ, ਉਹਨਾਂ ਨੂੰ ਪਤਾ ਰੋਟੀ ਮਿਲ ਜਾਣੀ ਹੈ, ਜ਼ਮੀਨ ਹੈਗੀ ਹੈ, ਵਾਹੀ ਕਰ ਲਾਂਗੇ, ਖਾ ਲਾਂਗੇ।
ਹੂੰ ਹੂੰ
ਜੋ ਅੱਜ ਦਾ ਐਨਵਾਇਰਮੈਂਟ ਆ, ਜੋ ਮੈਟ੍ਰਿਕਸ ਆ, ਉਹ ਹੈਗਾ ਸਲੇਵ ਕਲਚਰ। ਤੁਹਾਡੀ ਜ਼ਮੀਨ ਨਹੀਂ, ਤੁਹਾਡਾ ਪਾਣੀ ਨਹੀਂ, ਤੁਹਾਡਾ ਆਪਣਾ ਰਾਸ਼ਨ ਨਹੀਂ, ਸਰਕਾਰ ਜਿਵੇਂ ਮਰਜ਼ੀ ਤੁਹਾਡੇ ਨਾਲ ਕਰ ਸਕਦੀ।
ਹੂੰ
ਤੁਹਾਡੇ ਹੱਥ ਪੈਰ ਕੱਟ ਤੇ ਕੋਈ ਰਸਤਾ ਨਹੀਂ ਛੱਡਿਆ। ਇਸ ਕਰਕੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਭੈਣ ਭਰਾ ਆਪਣੀ ਜ਼ਮੀਨ ਨਾ ਵੇਚਣ। ਇਹ ਸੋਨਾ ਆ, ਅੱਗੇ ਜਾ ਕੇ ਵੱਡੇ ਵੱਡੇ ਲਾਲਿਆਂ ਦੀ ਵੀ ਹਿੰਮਤ ਨਹੀਂ ਪੈਣੀ ਵੀ ਜ਼ਮੀਨ ਖਰੀਦ ਲੈਣ, ਇੰਨੀ ਮਹਿੰਗੀ ਹੋ ਜਾਣੀ ਆ ਕਰੋੜਾਂ ਦੇ ਹਿਸਾਬ ਦੇ ਨਾਲ। ਪੰਜ ਪੰਜ ਦਸ ਦਸ ਕਰੋੜ ਦਾ ਕਿੱਲਾ ਆਇਆ ਰੋਡ 'ਤੇ,
ਹੂੰ
ਪਲੋਟ ਹੀ ਪੰਦਰਾਂ ਪੰਦਰਾਂ ਲੱਖ ਨੂੰ ਮਰਲਾ ਜਾ ਰਿਹਾ ਅੱਜ ਤੇ ਸ਼ਹਿਰਾਂ ਦੇ ਵਿੱਚ। ਚੰਡੀਗੜ੍ਹ 'ਚ ਕੀ ਭਾਅ ਆ? ਤੇ ਆਸੇ-ਪਾਸੇ ਦੇ ਪਿੰਡਾਂ ਨੇ ਸਭ ਕੁਛ ਹੀ ਮਿੱਟੀ ਕਰ ਦਿੱਤਾ, ਲੋਕਾਂ ਨੇ ਜ਼ਮੀਨਾਂ ਵੇਚ ਦਿੱਤੀਆਂ।
ਹੂੰ
ਕਹਿੰਦੇ ਜ਼ਮੀਨਾਂ ਦੇ ਵਿੱਚ ਹੈ ਹੀ ਕੁਛ ਨਹੀਂ, ਕਿਉਂਕਿ ਦਿਮਾਗ ਨਹੀਂ ਹੈਗਾ ਉਹਨਾਂ। ਜਿਹਦੇ ਕੋਲ ਆਪਣੀਆਂ ਨੈਚੁਰਲ ਰਿਸੋਰਸਸ ਨੇ ਉਹੀ ਰਾਜਾ ਆ, ਚਾਹੇ ਛੋਟੇ ਪੱਧਰ 'ਤੇ ਚਾਹੇ ਵੱਡੇ ਪੱਧਰ 'ਤੇ। ਇਸ ਕਰਕੇ ਇਹਦਾ ਉਲਟਾ ਕਰਨਾ ਪੈਣਾ। ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਆ, ਜ਼ਮੀਨਾਂ ਖਰੀਦੋ, ਪਲਾਟ ਛੱਡ ਦਿਓ, ਕਮਰਸ਼ੀਅਲ ਜਗ੍ਹਾ ਛੱਡ ਦਿਓ ਅਤੇ ਜ਼ਮੀਨਾਂ ਖਰੀਦੋ ਤੁਸੀਂ ਵੱਧ ਤੋਂ ਵੱਧ।
ਹੂੰ
ਇੱਦਾਂ ਦੇ ਬੰਦੇ ਹੈਗੇ ਆ ਜਿਨ੍ਹਾਂ ਨੂੰ ਸਰੂਰ ਚੜ੍ਹੇ ਹੋਏ ਆ, ਲਿਆਓ ਵੀ ਦਸ ਕਿੱਲੇ ਦਾ ਟੱਕ, ਵੀਹ ਕਿੱਲੇ ਦਾ ਟੱਕ ਖਰੀਦਣੀ ਹੈ।
ਹੂੰ
ਸਿਆਣਿਆਂ ਦੀ ਕਹਾਵਤ ਆ ਭਾਈ ਵੀ ਜਿਹਨੂੰ ਵੇਚਣ ਦੀ ਲਤ ਲੱਗ ਜੇ ਉਹ ਵੇਚੀ ਜਾਂਦਾ, ਅਤੇ ਜਿਹਨੂੰ ਖਰੀਦਣ ਦੀ ਲੱਗ ਜੇ ਉਹ ਖਰੀਦੀ ਜਾਂਦਾ।
ਖਰੀਦੀ ਜਾਂਦਾ ਮਿਹਨਤ।